ਮਾਤਾ ਜੀ, ਕੀ ਨਾਂ ਹੈ ਤੁਹਾਡਾ?
ਗੁਰਮੀਤ ਕੌਰ ਹੈ ਜੀ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਜੀ ਸੰਗਰੂਰ ਜ਼ਿਲ੍ਹਾ ਸਾਡਾ, ਬਟੂਹਾ ਪਿੰਡ ਹੈਗਾ।
ਅਸੀਂ ਦੇਖ ਰਹੇ ਹਾਂ ਬੱਚਿਆਂ ਨੂੰ ਛੋਟੇ ਛੋਟੇ ਲੈ ਕੇ ਆਏ ਹੋ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਮੌਕੇ ਤੇ।
ਹਾਂਜੀ।
ਤੇ ਇਸ ਟਾਈਮ ਟੋਡਰਮੱਲ ਦੇ ਮਹਿਲ ਦੇ ਬਾਹਰ ਖੜੇ ਹੋ ਤੁਸੀਂ।
ਹਾਂਜੀ, ਹਾਂਜੀ।
ਕੀ ਇਤਿਹਾਸ ਬਾਰੇ ਦੱਸਿਆ ਬੱਚਿਆਂ ਨੂੰ, ਕੀ ਇਤਿਹਾਸ ਸੀ ਟੋਡਰਮੱਲ
ਹਾਂਜੀ, ਦੱਸ ਰਹੇ ਹਾਂ, ਅਸੀਂ ਦੱਸ ਰਹੇ ਹਾਂ ਜੀ ਕਿ ਬੱਚੇ ਸਾਨੂੰ ਪੁੱਛ ਰਹੇ ਨੇਗੇ ਵੀ ਇੱਥੇ ਟੋਡਰਮੱਲ ਰਹਿੰਦਾ ਸੀ। ਅਸੀਂ ਬੱਚਿਆਂ ਨੂੰ ਕਿਹਾ ਵੀ ਹਾਂ ਰਹਿੰਦਾ ਸੀ। ਵੀ ਉਹ ਟੋਡਰਮੱਲ ਨੇ ਕੀ ਕਰਿਆ? ਅਸੀਂ ਕਿਹਾ ਵੀ ਬੱਚੇ ਜਦੋਂ ਸ਼ਹੀਦ ਕਰਤੇ ਤੇ ਟੋਡਰ ਇਹਨਾਂ ਨੇ, ਸੂਬੇ ਸਰਹੰਦ ਨੇ, ਵੀ ਉਹ ਜਿਹੜੇ ਟੋਡਰਮੱਲ ਸੀਗਾ, ਉਹ ਜਦੋਂ ਬੱਚੇ ਉਹ ਸ਼ਹੀਦ ਕਰਤੇ ਤੇਗੇ, ਵੀ ਉਹ ਲੈ ਕੇ ਗਿਆ ਸੀਗਾ, ਵੀ ਜਿਹੜੀ ਜਗ੍ਹਾ ਸੀਗੀ ਉਹ ਟੋਡਰਮੱਲ ਨੇ ਮੋਹਰਾਂ ਵਸਾ ਕੇ ਸੂਬੇ ਸਰਹੰਦ ਤੋਂ ਮੁੱਲ ਲੈਤੀ ਸੀਗੀ। ਹਾਂ, ਵੀ ਤਾਂ ਉਹਨਾਂ ਦਾ ਸੰਸਕਾਰ ਕੀਤਾ ਸੀਗਾ। ਇਹ ਬੱਚਿਆਂ ਨੂੰ ਅਸੀਂ ਇਹ ਸਿੱਖਿਆ ਦੇ ਰਹੇ ਹਾਂ, ਇਸ ਬੱਚੇ ਸਾਨੂੰ ਬਸ ਇਹੀ ਪੁੱਛ ਰਹੇ ਨੇ ਵੀ ਕੀ ਉਹ ਹੈਗਾ, ਵੀ ਟੋਡਰਮੱਲ ਕਿੱਥੇ ਰਹਿੰਦੀ। ਹੁਣ ਵੀ ਸਾਨੂੰ ਬੱਚੇ ਪੁੱਛ ਰਹੇ ਨੇ। ਅਸੀਂ ਬੱਚਿਆਂ ਨੂੰ ਕਹਿਤਾ ਵੀ ਜੀ ਹੁਣ ਵੀ ਟੋਡਰਮੱਲ ਹੈ ਨਹੀਂ, ਵੀ ਉਦੋਂ ਟੋਡਰਮੱਲ ਹੈਗਾ ਸੀ। ਇਹ ਤੇ ਟੋਡਰਮੱਲ ਦੀ ਹਵੇਲੀ ਸੀਗੀ, ਵੀ ਟੋਡਰਮੱਲ ਬਹੁਤ ਵੱਡਾ ਧਨੀ ਸੀਗਾ। ਤੇ ਵੀ ਉਹਨੇ ਜੇ ਮੋਹਰਾਂ ਉਹ ਕਰੀਆਂ ਤਾਂ ਉਹ ਜਗ੍ਹਾ ਮੁੱਲ ਖਰੀਦੀ, ਮੁੱਲ ਖਰੀਦ ਕੇ ਫਿਰ ਉਹ ਬੱਚਿਆਂ ਦਾ ਤੇ ਮਾਤਾ ਗੁਜਰੀ ਦਾ ਸੰਸਕਾਰ ਕੀਤਾ ਜੀ।
ਮਾਤਾ ਜੀ, ਕਿਤੇ ਕਿਤੇ ਇੱਥੇ ਆ ਕੇ ਦੁੱਖ ਨਹੀਂ ਹੋਇਆ? ਕਿਉਂਕਿ ਜਿਨ੍ਹਾਂ ਨੇ ਸਾਡੇ ਸਾਹਿਬਜ਼ਾਦਿਆਂ ਲਈ ਇੰਨੀ ਵੱਡੀ ਕੁਰਬਾਨੀ ਦਿੱਤੀ, ਇੰਨਾ ਪੈਸਾ ਮਤਲਬ ਦੇ ਦਿੱਤਾ, ਤੇ ਉਸ ਦੇ ਬਾਅਦ ਅਸੀਂ ਉਸ ਦੇ ਮਹਿਲ ਨੂੰ ਜੋ ਹੈ ਖੰਡਰ ਦਾ ਰੂਪ ਦੇ ਦਿੱਤਾ, ਖੰਡਰ ਬਣਾ ਦਿੱਤਾ।
ਦੁੱਖ ਹੈਗਾ। ਹਾਂਜੀ, ਹਾਂਜੀ। ਹਾਂਜੀ। ਹਾਂਜੀ, ਹਾਂਜੀ, ਦੁੱਖ ਤਾਂ ਬਹੁਤ ਜ਼ਿਆਦਾ ਹੈ ਜੀ, ਬਹੁਤ ਜ਼ਿਆਦਾ ਦੁੱਖ ਹੈਗਾ। ਹੁਣ ਜਿਹੜੇ ਛੋਟੇ ਛੋਟੇ ਬੱਚੇ, ਉਹ ਸਾਡੇ ਵਾਸਤੇ ਐਡੇ ਐਡੇ ਪੂਰਨੇ ਪਾ ਗਏ, ਜਿਹੜੇ ਸਾਡੇ ਬੱਚੇ ਨੇ ਅੱਜ, ਸਾਡੇ ਬੱਚੇ ਜਿਹੜੇ ਉਹ ਚੱਲ ਰਹੇ ਨੇ, ਨੌਜਵਾਨ ਪੀੜ੍ਹੀ ਨਸ਼ਿਆਂ ਤੇ ਚੱਲ ਰਹੀ ਹੈਗੀ। ਉਹ ਕਿਉਂ ਨਹੀਂ ਬਜੇ ਛੋਟੇ ਬੱਚਿਆਂ ਨੇ ਐਡੀ ਐਡੀ ਕੁਰਬਾਨੀ ਕੀਤੀ ਹੈ ਸਾਡੇ ਵਾਸਤੇ, ਕਿਉਂ ਨਹੀਂ ਉਹ ਚੱਲ ਰਹੇ? ਅਸੀਂ ਉਹ ਬੱਚਿਆਂ ਨੂੰ ਸਮਝਾਉਣਾ ਚਾਹੁੰਦੇ ਆਂਗੇ, ਤੁਸੀਂ ਵੀ ਸਮਝਾਵੋ, ਸਰਕਾਰਾਂ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਵੀ ਇਹ ਨਸ਼ਿਆਂ ਤੋਂ ਬੱਚਿਆਂ ਨੂੰ ਰਹਿਤ ਕਰੋ।
ਕਿਤੇ ਨਾ ਕਿਤੇ ਸਿੱਖੀ ਦਾ ਮਤਲਬ ਘਾਣ ਹੋ ਰਿਹਾ ਹੈ। ਮਤਲਬ ਆਪਣੇ ਇਤਿਹਾਸ ਬਾਰੇ ਜਾਣਕਾਰੀ ਨਹੀਂ ਹੈ, ਕੋਈ ਪੜ੍ਹਾਈ ਇਹੋ ਜਿਹੀ ਨਹੀਂ ਹੋ ਰਹੀ ਸਕੂਲਾਂ ਦੇ ਵਿੱਚ ਜਿਸ ਤੇ ਬੱਚੇ ਸਮਝ ਸਕਣ ਕੀ ਇਤਿਹਾਸ ਸੀ।
ਨਹੀਂ ਜੀ ਨਹੀਂ, ਸਕੂਲਾਂ 'ਚ ਤਾਂ ਕੋਈ ਉਹ ਕਰ ਹੀ ਨਹੀਂ ਰਹੇ ਹੈਗੇ ਛੋਟੇ ਬੱਚਿਆਂ ਨੂੰ। ਉਹ ਸਮਾਂ ਚਲਾ ਰਹੇ ਨੇ, ਨਾਚ ਕਰਾ ਦਿਓ ਜੀ, ਆਹ ਕਰਾ ਦਿਓ। ਜਾਣੀ ਬੱਚਿਆਂ ਨੂੰ ਜੇ ਸਿੱਖਿਆ ਸਕੂਲਾਂ ਦੇ ਵਿੱਚ ਮਿਲੇ ਤੇ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਤਾਂ ਪਤਾ ਲੱਗੇ, ਤੇ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਅੱਜ ਨਸ਼ੇ 'ਚ ਡੁੱਬ ਰਹੀ ਹੈ, ਉਹ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਤਾਂ ਸਮਝ ਹੋਣੀ ਚਾਹੀਦੀ ਹੈ।
ਭੈਣ ਜੀ, ਤੁਸੀਂ ਵੀ ਆਏ ਹੋ, ਬੱਚੇ ਨਾਲ ਆਏ ਨੇ ਤੁਹਾਡੇ।
ਹਾਂਜੀ।
ਕਿੱਦਾਂ ਦੀ ਆ ਕੇ ਤੁਹਾਨੂੰ ਇੱਥੇ ਮਤਲਬ ਕਿ ਬੱਚਿਆਂ ਨੂੰ ਦੱਸਿਆ ਤੁਸੀਂ, ਜਾਂ ਖੁਦ ਵੀ ਕੁਝ ਚੀਜ਼ਾਂ ਨਹੀਂ ਪਤਾ ਹੁੰਦੀਆਂ, ਉਹ ਵੀ ਤੁਸੀਂ ਵੀ ਇੱਥੇ ਆ ਕੇ ਉਹ ਗਿਆਨ ਹਾਸਲ ਕੀਤਾ?
ਹਾਂਜੀ ਹਾਂ, ਅਸੀਂ ਏਦਾਂ ਹੀ ਸਮਝਾ ਰਹੇ ਹਾਂ ਜੀ ਬੱਚਿਆਂ ਨੂੰ ਵੀ ਟੋਡਰਮੱਲ ਜੀ ਬਹੁਤ ਵਧੀਆ ਬੰਦਾ ਸੀ, ਜਿਹੜੇ ਸਾਹਿਬਜ਼ਾਦਿਆਂ ਦੇ ਸੰਸਕਾਰ ਕੀਤਾ ਤੇ ਮੁੱਲ ਧਰਤੀ ਲੈ ਕੇ ਜੀ ਇਹਨਾਂ ਦਾ ਸੰਸਕਾਰ ਕਰਵਾਇਆ। ਇਹੀ ਗੱਲ ਸਮਝਾ ਰਹੇ ਹਾਂ ਜੀ ਬੱਚਿਆਂ ਨੂੰ, ਗੁਰੂ ਘਰ ਹੋਰ ਦਿਖਾਏ ਨੇ ਜੀ।
ਬੱਚਿਆਂ ਨੂੰ ਇਹੋ ਜਿਹੀ ਜਗ੍ਹਾ ਤੇ ਲੈ ਕੇ ਆਉਣਾ ਚਾਹੀਦਾ ਹੈ, ਫਤਿਹਗੜ੍ਹ ਸਾਹਿਬ ਤੇ ਖਾਸ ਤੌਰ ਤੇ, ਕਿਉਂਕਿ ਉੱਥੇ ਜਿਹੜੇ ਛੋਟੇ ਛੋਟੇ ਸਾਹਿਬਜ਼ਾਦਿਆਂ ਵੱਲੋਂ ਕੁਰਬਾਨੀ ਦਿੱਤੀ ਗਈ ਤੇ ਬੱਚੇ ਨੂੰ ਇੱਥੇ ਆ ਕੇ ਪਤਾ ਲੱਗਦਾ ਕਿ ਆਪਣਾ ਸਿੱਖ ਇਤਿਹਾਸ ਕੀ ਸੀ। ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਸੀ ਸਿੱਖੀ ਇਤਿਹਾਸ। ਜਦੋਂ ਹੁਣ ਜੀ ਬੱਚੇ ਹੁਣ ਇਹ ਗੱਲਾਂ ਸਮਝਾਵਾਂਗੇ ਜੀ, ਉਹੀ ਬੱਚੇ ਸਮਝਣਗੇ, ਸਮਝ ਕੇ ਜੀ ਉਹੀ ਬੱਚੇ ਉਹੀ ਲੀਹ ਪੈਣਗੇ ਜੀ ਸਿੱਖੀ ਦੀ।
ਕਿਉਂਕਿ ਬੱਚੇ ਤੁਸੀਂ ਇੱਥੇ ਆਏ ਹੋ, ਕਿੱਦਾਂ ਦਾ ਲੱਗਿਆ ਇੱਥੇ ਆ ਕੇ? ਕੀ ਦਾਦੀ ਨੇ ਕੀ ਦੱਸਿਆ ਤੁਹਾਨੂੰ?
ਦੱਸ ਦੇ।
ਕੀ ਦੱਸਿਆ ਸੀ?
ਮੈਂ ਦੱਸਿਆ ਸੀ ਸਾਨੂੰ ਵੀ ਟੋਡਰਮੱਲ ਵਾਸਤੇ।
ਟੋਡਰਮੱਲ ਵਾਸਤੇ ਦੱਸਿਆ ਸੀ।
ਛੋਟੇ ਸਾਹਿਬਜ਼ਾਦੇ ਬਾਰੇ ਦੱਸਿਆ ਸੀ?
ਹਾਂਜੀ।
ਛੋਟੇ ਸਾਹਿਬਜ਼ਾਦੇ
ਕੀ ਦੱਸਿਆ? ਨਾਂ ਦੱਸੋ, ਸਾਹਿਬਜ਼ਾਦੇ ਦਾ ਨਾਂ ਦੱਸੋ।
ਸਾਹਿਬਜ਼ਾਦੇ ਚਾਰਾਂ ਦਾ।
ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ, ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ।
ਬਿਲਕੁਲ ਜੋ ਹੈ, ਇਸ ਚੀਜ਼ ਦੀ ਬਹੁਤ ਜ਼ਿਆਦਾ ਲੋੜ ਹੈ ਕਿ ਜਿਹੜੇ ਛੋਟੇ ਛੋਟੇ ਬੱਚੇ ਨੇ ਉਹਨਾਂ ਨੂੰ ਆਪਣੇ ਸਿੱਖ ਇਤਿਹਾਸ ਦੇ ਬਾਰੇ ਜਾਣਕਾਰੀ ਵੱਡਿਆਂ ਵੱਲੋਂ ਜ਼ਰੂਰ ਦਿੱਤੀ ਜਾਣੀ ਚਾਹੀਦੀ ਹੈ ਤੇ ਗੁਰੂ ਘਰਾਂ ਦੇ ਨਾਲ ਜੋੜਨਾ ਚਾਹੀਦਾ ਹੈ ਤਾਂ ਕਿ ਉਹ ਆਪਣੇ ਜਿਹੜਾ ਇਤਿਹਾਸ ਹੈ ਉਸ ਦੀ ਜਾਣਕਾਰੀ ਹਾਸਲ ਕਰ ਸਕਣ। ਤੇ ਅੱਜ ਟੋਡਰਮੱਲ ਦੇ ਜਿਹੜੇ ਮਹਿਲ ਦੇ ਬਾਹਰ ਅਸੀਂ ਖੜ੍ਹੇ ਹਾਂ ਤੇ ਇੱਥੇ ਆ ਕੇ ਲੋਕ ਕਿਤੇ ਨਾ ਕਿਤੇ ਨਿਰਾਸ਼ ਹੁੰਦੇ ਨਜ਼ਰ ਆਉਂਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਨ੍ਹਾਂ ਨੇ ਇਤਨੀ ਵੱਡੀ ਕੁਰਬਾਨੀ ਕੀਤੀ, ਜਿਹੜੇ ਸਾਹਿਬਜ਼ਾਦਿਆਂ ਦੇ ਸੰਸਕਾਰ ਤੇ ਮਾਤਾ ਗੁਜਰੀ ਦੇ ਸੰਸਕਾਰ ਲਈ ਜੋ ਹੈ ਸੋਨੇ ਦੀਆਂ ਜਿਹੜੀਆਂ ਮੋਹਰਾਂ ਜਿਹੜੀਆਂ ਉਹ ਦੇ ਦਿੱਤੀਆਂ ਤੇ ਉਸ ਤੋਂ ਬਾਅਦ ਉਹਨਾਂ ਦੇ ਮਹਿਲ ਦੀ ਇਹ ਹਾਲਤ ਦੇਖ ਕੇ ਕਿਤੇ ਨਾ ਕਿਤੇ ਜੋ ਹੈ ਨਿਰਾਸ਼ਾ ਜ਼ਰੂਰ ਹੁੰਦੀ ਹੈ। ਵੀਰੇ, ਕੀ ਨਾਂ ਜੀ ਆਪਣਾ?
ਜਸਪਿੰਦਰ ਸਿੰਘ ਜੀ।
ਕਿੱਥੋਂ ਆਏ ਹੋ ਵੀਰੇ?
ਸੰਗਰੂਰ ਤੋਂ ਜੀ।
ਸੰਗਰੂਰ ਤੋਂ ਆਏ ਹੋ ਤੁਸੀਂ, ਇੰਨੀ ਦੂਰੋਂ ਦਰਸ਼ਨ ਕਰਨ ਆਏ ਹੋ। ਟੋਡਰਮੱਲ ਦੀ ਜਿਹੜੀ ਹਵੇਲੀ ਹੈ, ਜਹਾਜ਼ ਮਹਿਲ ਜਿਹਨੂੰ ਕਿਹਾ ਜਾਂਦਾ ਹੈ, ਹਾਲਤ ਦੇਖ ਕੇ ਕੀ ਸੋਚਦੇ ਹੋ?
ਹਾਂਜੀ, ਹਾਂਜੀ।
ਪਹਿਲਾਂ ਤਾਂ ਇਹ ਪੁੱਛਣਾ ਚਾਹਾਂਗੇ, ਤੁਹਾਨੂੰ ਟੋਡਰਮੱਲ ਦਾ ਜਿਹੜਾ ਇਤਿਹਾਸ ਹੈ ਉਹ ਮਾਲੂਮ ਹੈ, ਕੁਰਬਾਨੀ ਪਤਾ ਕੀ ਹੈ?
ਹਾਂਜੀ, ਟੋਡਰਮੱਲ ਜਿਹੜਾ ਆਪਣੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਦਾ ਸੰਸਕਾਰ ਕਰਨਾ ਸੀ, ਉਹਦੇ ਵਾਸਤੇ ਜਗ੍ਹਾ ਮੋਹਰਾਂ ਧਰ ਕੇ ਖਰੀਦੀ ਸੀ। ਅੱਛਾ। ਹਾਂਜੀ, ਸੰਸਕਾਰ ਲਈ, ਤਾਂਹੀਓ ਸਭ ਤੋਂ ਮਹਿੰਗੀ ਧਰਤੀ ਵੱਜੀ ਜਾਂਦੀ ਹੈ ਇਹ।
ਉਹਨਾਂ ਨੇ ਤੇ ਇੰਨੀ ਮਹਿੰਗੀ ਧਰਤੀ ਖਰੀਦ ਕੇ ਸੰਸਕਾਰ ਵਾਸਤੇ ਦੇ ਦਿੱਤੀ, ਲੇਕਿਨ ਕਿਤੇ ਨਾ ਕਿਤੇ ਅਸੀਂ ਸੰਭਾਲ ਨਹੀਂ ਕਰ ਸਕੇ ਉਹਨਾਂ ਦੇ ਮਹਿਲ ਨੂੰ।
ਹਾਂਜੀ, ਬਿਲਕੁਲ ਸੰਭਾਲ ਨਹੀਂ ਕੀਤੀ ਸੀ। ਅਸੀਂ ਪਹਿਲਾਂ ਆਏ 5 ਸਾਲ ਉਰੇ, ਜੋ ਪਹਿਲਾਂ 5 ਸਾਲ ਪਹਿਲਾਂ ਆਏ ਤੇ ਉਰੇ ਕੁਛ ਵੀ ਨਹੀਂ ਸੀ। ਹੁਣ ਤਾਂ ਹਲੇ ਮਾੜਾ ਮੋਟਾ ਹੈਗੇ ਆ ਸਾਂਭ ਸੰਭਾਲ, ਪਹਿਲਾਂ ਬਿਲਕੁਲ ਵੀ ਕੁਛ ਨਹੀਂ ਸੀ। ਹੁਣ ਜਿਹੜੀ ਆਪਣੀ ਐਸਜੀਪੀਸੀ ਆ, ਉਹਨਾਂ ਦਾ ਹੱਕ ਨਹੀਂ ਬਣਦਾ ਸਾਂਭ ਸੰਭਾਲ ਕਰਨ ਦਾ? ਕਿੱਥੇ ਗਈ ਆ ਉਹ? ਜੇ ਪੁਰਾਣੀਆਂ ਵਿਰਾਸਤਾਂ ਸੰਭਾਲਾਂਗੇ ਤਾਂ ਅੱਗੇ ਬੱਚੇ ਨੂੰ ਪਤਾ ਲੱਗੂਗਾ ਕੁਛ। ਜੇ ਪੁਰਾਣੀ ਵਿਰਾਸਤ ਨਹੀਂ ਹੈਗੀ, ਅੱਗੇ ਬੱਚਿਆਂ ਨੂੰ ਕੀ ਪਤਾ ਲੱਗੂਗਾ?
ਲੱਗ ਰਿਹਾ ਅਸੀਂ ਗੁਰਦੁਆਰੇ ਤੇ ਇੰਨੇ ਪੈਸੇ ਲਾਈ ਜਾਂਦੇ ਆ, ਬਿਲਡਿੰਗਾਂ ਖੜੀਆਂ ਕਰ ਰਹੇ ਹਾਂ, ਲੇਕਿਨ ਵਿਰਾਸਤ ਨੂੰ ਸੰਭਾਲਣਾ ਭੁੱਲ ਰਹੇ ਹਾਂ।
ਹਾਂਜੀ, ਹਾਂਜੀ, ਗੁਰਦੁਆਰੇ ਨਾਲ ਨਾਲ ਵਿਰਾਸਤ ਵੀ ਸਾਂਭਣ ਦਾ ਜ਼ਰੂਰ ਹੱਕ ਬਣਦਾ ਜੀ, ਐਸਜੀਪੀਸੀ ਦਾ ਚਾਹੀਦਾ।
ਕਿਉਂਕਿ ਇਹਨੂੰ ਸੰਭਾਲਿਆ ਹੁੰਦਾ, ਬੱਚੇ ਇੱਥੇ ਆਉਣਗੇ, ਪਰਿਵਾਰ ਇੱਥੇ ਆਉਣਗੇ ਤਾਂ ਇਸ ਦੇ ਇਤਿਹਾਸ ਬਾਰੇ ਜਾਣੂ ਹੋਣਗੇ।
ਬਹੁਤ ਜ਼ਿਆਦਾ ਆਉਂਦੇ ਜੀ ਲੋਕ। ਹੁਣ ਤਾਂ ਸ਼ਹੀਦੀ ਜੋੜ ਮੇਲੇ ਤੇ ਆਏ ਅਸੀਂ ਸਾਰੇ, ਸਪੈਸ਼ਲ ਵੀ ਆਉਂਦੇ ਬੰਦੇ। ਜਿਹਨੂੰ ਸੰਭਾਲ ਕੀਤੀ ਹੁੰਦੀ ਨਾ ਪਹਿਲਾਂ ਵਾਂਗੂ, ਸਪੈਸ਼ਲ ਲੋਕ ਆਉਂਦੇ ਉਰੇ ਦੇਖਣ ਵੀ ਹਾਂ ਵੀ ਟੋਡਰਮੱਲ ਦੀ।
ਤੁਸੀਂ ਕਿੱਥੋਂ ਆਏ ਹੋ?
ਸੰਗਰੂਰ ਤੋਂ ਜੀ।
ਕਿੱਦਾਂ ਦੇਖ ਰਹੇ ਹੋ ਇਸ ਦੀ ਹਾਲਤ ਦੇਖ ਕੇ? ਕਿਤੇ ਨਾ ਕਿਤੇ ਦੁੱਖ ਹੁੰਦਾ ਕਿ ਜਿਹਨੇ ਇੰਨੀ ਵੱਡੀ ਕੁਰਬਾਨੀ ਕੀਤੀ, ਉਹਨਾਂ ਦੀ ਅਸੀਂ ਵਿਰਾਸਤ ਨਹੀਂ ਸੰਭਾਲ ਪਾਏ ਹੁਣ ਤੱਕ।
ਜਮੀ ਨਹੀਂ ਸੰਭਾਲੀ ਜੀ। ਅਸੀਂ 5 ਸਾਲ ਪਹਿਲਾਂ ਆਏ ਤੇ ਜੀ, ਕੁਛ ਵੀ ਨਹੀਂ ਤੀ ਉਰੇ, ਹੁਣ ਤਾਂ ਆਉਣ ਲੱਗ ਗਏ ਜੀ।
ਪਹਿਲਾਂ ਉਰੇ ਹੁਣ ਤਾਂ ਮਾੜੀ ਮੋਟੀ ਹੋ ਗਈ ਜੀ, ਪਹਿਲਾਂ ਜਮੀ ਸੰਭਾਲ ਨਹੀਂ ਸੀ ਉਰੇ 5 ਸਾਲ ਪਹਿਲਾਂ।
ਜੀ। NRI ਵੀਰਾਂ ਨੇ ਹੁਣ ਇੱਕ ਸਾਂਭ ਸੰਭਾਲ ਦਾ ਉਪਰਾਲਾ ਕੀਤਾ ਹੈ ਕਿ ਇਸ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਨੇ ਉਹ, ਤੇ ਤੁਸੀਂ ਕਿੱਦਾਂ ਦੇਖ ਰਹੇ ਹੋ?
ਇਹ ਬਹੁਤ ਵਧੀਆ ਉਪਰਾਲਾ ਕਰਿਆ ਜੀ ਉਹਨਾਂ ਨੇ।
ਬਹੁਤ ਵਧੀਆ ਉਪਰਾਲਾ ਜੀ।
ਪਹਿਲਾਂ ਤਾਂ ਲਾ ਲਓ ਵੀ ਇਹ ਬਿਲਡਿੰਗ ਨੂੰ ਕੋਈ ਵੀ ਨਹੀਂ ਆਉਂਦਾ ਸੀਗਾ ਉਰੇ, ਯਾਤਰੀ ਵੀ ਬਹੁਤ ਘੱਟ ਆਉਂਦੇ ਸੀਗੇ, ਜਿਹੜੇ ਮਤਲਬ ਆਪਣੇ ਆਉਂਦੇ ਸੀ ਸਰਹੰਦ ਮੱਥਾ ਟੇਕਣ, ਤੇ ਕੋਈ ਵੀ ਨਹੀਂ ਆਉਂਦਾ ਸੀਗਾ। ਹੁਣ ਲਾ ਲਓ ਵੀ ਦੁਨੀਆ ਵੀ ਵਧੀਆ ਆਉਣ ਲੱਗ ਗਈ, ਸਾਰਿਆਂ ਨੂੰ ਪਤਾ ਲੱਗ ਗਿਆ ਉਰੇ। ਤੇ ਜਿਹੜਾ NRI ਵੀਰਾਂ ਨੇ ਕਰਿਆ, ਉਹ ਇਹ ਕੰਮ ਸਾਰਾ SGPC ਦਾ ਸੀ। ਕਿਉਂ ਉਹਨਾਂ ਨੇ ਹੋਰ ਪੈਸੇ ਜਿਹੜੇ ਆਉਂਦੇ ਨੇ ਸਾਰੇ, ਉਹਨਾਂ ਨੇ ਵੱਡੀ ਵੱਡੀਆਂ ਬਿਲਡਿੰਗਾਂ ਬਣਾਈਆਂ, ਉਹਨਾਂ ਨੂੰ ਇੱਥੇ ਸੇਵਾ ਸੰਭਾਲ ਕਰਨ ਦਾ ਹੱਕ ਸੀ। ਉਹਨਾਂ ਨੇ ਉਰੇ ਕੁਝ ਵੀ ਨਹੀਂ ਕਰਿਆ। ਲਾ ਲਓ ਹੁਣ ਜਿਹੜਾ NRI ਵੀਰਾਂ ਦੇ ਸਹਿਯੋਗ ਨਾਲ ਹੋ ਰਿਹਾ, ਉਹ ਬਹੁਤ ਵਧੀਆ ਹੋ ਰਿਹਾ।
ਟੋਡਰਮਲ ਦੇ ਜਿਹੜੇ ਮਹਿਲ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਤੇ ਜਿਹੜੇ ਲੋਕ, ਜਿਹੜੇ ਇੱਥੇ ਸੰਗਤ ਜਿਹੜੀ ਪਹੁੰਚੀ ਹੈ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਕਿ ਉਹ ਜੋ ਹੈ ਕੀ ਸੋਚਦੇ ਨੇ, ਕਿਉਂਕਿ ਉਹਨਾਂ ਦਾ ਕਿਤੇ ਨਾ ਕਿਤੇ ਦੁੱਖ ਇਸ ਗੱਲ ਤੇ ਉਹਨਾਂ ਦੀ ਨਾਰਾਜ਼ਗੀ ਵੀ ਦਿਖਾਈ ਦੇ ਰਹੀ ਹੈ ਕਿ ਜਿਸਨੇ ਇਤਨੀ ਵੱਡੀ ਕੁਰਬਾਨੀ ਦਿੱਤੀ, ਸੋਨੇ ਦੀਆਂ ਇੰਨੀਆਂ ਜ਼ਿਆਦਾ ਮੋਹਰਾਂ, ਜਿਹੜੀ ਦੁਨੀਆ ਦੀ ਸਭ ਤੋਂ ਕੀਮਤੀ ਜ਼ਮੀਨ ਸੀ, ਉਹ ਖਰੀਦ ਕੇ ਦਿੱਤੀ। ਉੱਥੇ ਜਿਹੜਾ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ, ਮਾਤਾ ਗੁਜਰੀ ਦਾ ਸੰਸਕਾਰ ਹੋਇਆ, ਲੇਕਿਨ ਉਸਦੇ ਮਹਿਲ ਦੀ ਜੋ ਹੈ ਹਾਲਤ ਦੇਖ ਕੇ ਉਹਨਾਂ ਨੇ ਦੁੱਖ ਜਤਾਇਆ ਹੈ। ਤੇ ਕਿਤੇ ਨਾ ਕਿਤੇ ਲੋੜ ਸੀ ਇਸ ਚੀਜ਼ ਨੂੰ, ਇਸ ਧਰੋਹਰ ਨੂੰ ਜੋ ਹੈ ਪਹਿਲਾਂ ਤੋਂ ਸੰਭਾਲਣ ਦੀ, ਲੇਕਿਨ ਕਾਫੀ ਟਾਈਮ ਦੇ ਬਾਅਦ ਜਿਹੜਾ ਕਾਫੀ ਜਿਹੜਾ ਕੋਰਟ ਵਿੱਚ ਕੇਸ ਲੜਨ ਤੋਂ ਬਾਅਦ ਕਿਤੇ ਨਾ ਕਿਤੇ NRI ਵੀਰ ਜਿਹੜੇ ਨੇ ਉਹ ਹੁਣ ਇਸ ਦੀ ਸਾਂਭ ਸੰਭਾਲ ਲਈ ਅੱਗੇ ਆਏ ਨੇ। ਤਾਂ ਉਮੀਦ ਕੀਤੀ ਜਾ ਰਹੀ ਹੈ ਕਿ ਇਸ ਦੀ ਸਾਂਭ ਸੰਭਾਲ ਜਿਹੜੀ ਹੈ ਜਲਦੀ ਕੀਤੀ ਜਾਏਗੀ ਤੇ ਇਸ ਨੂੰ ਜਿਹੜੀ ਧਰੋਹਰ ਆਪਣੀ ਹੈ, ਜਿਹੜੀ ਵਿਰਾਸਤ ਆਪਣੀ ਹੈ, ਉਸ ਦੀ ਹੁਣ ਸੰਭਾਲ ਹੋਏਗੀ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਵੀਰ ਰਾਏ।